ਦੋਸਤੋ, sher e panjab maharaja ranjit singh ਦੀ ਮੌਤ ਤੋਂ ਬਾਅਦ ਜਦੋਂ ਗੋਰੇ panjab ਤੇ ਕਬਜ਼ਾ ਕਰਨ ਜਾ ਰਹੇ ਸੀਗੇ, ਉਹਨਾਂ ਦਿਨਾਂ ਦੇ ਵਿੱਚ ਜਨਰਲ ਜੋਰਾਵਰ ਸਿੰਘ ਜਿਹੜੇ ਆ ਉਹ ਸਿੱਖ ਰਾਜ ਦਾ ਦਾ ਜਿਹੜੀਆਂ ਹੱਦਾਂ ਦੀ ਲਗਾਤਾਰ ਉਹਨਾਂ ਦੀ ਬੜ੍ਹੋਤਰੀ ਕਰ ਰਹੇ ਸੀਗੇ ਚਾਈਨਾ ਵਾਲੇ ਪਾਸੇ ਨੂੰ, ਤਿੱਬਤ ਵਾਲੇ ਪਾਸੇ ਨੂੰ। ਅਖੀਰ ਜਿੱਥੇ ਜਾ ਕੇ ਜਨਰਲ ਜ਼ੋਰਾਵਰ ਸਿੰਘ ਦੀ ਸ਼ਹਾਦਤ ਹੁੰਦੀ ਹੈ। dr sukhpreet singh udhoke ਆਪਣੇ ਇਤਿਹਾਸ ਦੇ ਵਿੱਚ ਉਸ ਗੱਲ ਦਾ ਜ਼ਿਕਰ ਕਰਦੇ ਨੇ ਉਹਨਾਂ ਕਿ ਬੜੀ ਗਹਿਗੱਚ ਲੜਾਈ ਹੋਈ, ਬੜਾ ਤਗੜਾ ਮੁਕਾਬਲਾ ਦਿੱਤਾ ਸਿੱਖ ਫੌਜਾਂ ਨੇ, ਈਵਨ ਦੋ ਕਿ ਜਿਹੜੇ ਸਾਰੇ ਹਾਲਾਤ ਉਹਨਾਂ ਦੇ ਖਿਲਾਫ ਸੀਗੇ, ਬਹੁਤ ਜ਼ਿਆਦਾ ਬਰਫ਼ਬਾਰੀ ਸੀ, ਬਹੁਤ ਜ਼ਿਆਦਾ ਠੰਡ ਸੀ, ਬਟ ਸਟਿਲ ਬੜਾ ਤਕੜਾ ਜਿਹੜਾ ਮੁਕਾਬਲਾ ਦੇਣ ਦੇ ਬਾਵਜੂਦ ਜਦੋਂ ਅਖੀਰ ਤੇ ਜਨਰਲ ਜ਼ੋਰਾਵਰ ਸਿੰਘ ਜਿਹੜੇ ਆ ਸ਼ਹਾਦਤ ਪ੍ਰਾਪਤ ਕਰਦੇ ਨੇ, ਤਾਂ ਜਿਹੜੀਆਂ ਉਹਨਾਂ ਦੇ ਮੁਖਾਲਫ ਲੜ ਰਹੇ ਕਬੀਲੇ ਸੀਗੇ, ਤਿੱਬਤਨ ਜਿਹੜੇ ਕਬੀਲੇ ਸੀਗੇ, ਉਹ ਬਹੁਤ ਚਿਰ ਵੇਟ ਕਰਦੇ ਰਹੇ ਉਹਨਾਂ ਦੀ ਮੌਤ ਤੋਂ ਬਾਅਦ ਵੀ। ਜਦੋਂ ਜਨਰਲ ਜੋਰਾਵਰ ਸਿੰਘ ਹੁਣੀ ਸ਼ਹੀਦੀ ਪ੍ਰਾਪਤ ਕਰ ਗਏ, ਉਸ ਤੋਂ ਲੰਬਾ ਸਮਾਂ ਬਾਅਦ ਵੀ ਜਿਹੜੀਆਂ ਉਹਨਾਂ ਦੀਆਂ ਮੁਖਾਲਫ ਲੜਨ ਵਾਲੇ ਧੜੇ ਸੀਗੇ, ਉਹ ਵੇਟ ਕਰਦੇ ਰਹੇ ਇਸ ਗੱਲ ਦਾ ਵੀ ਪੱਕਾ ਕਰ ਲਈਏ ਵੀ ਇਹਨਾਂ ਦੀ ਮੌਤ ਹੋ ਗਈ ਹੈ। ਮਤਲਬ ਕਿ ਉਹ ਮਰੇ ਹੋਏ ਤੋਂ ਵੀ ਡਰੀ ਜਾਂਦੇ ਸੀ।